ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਪਿੰਡ ਚੀਮਾ ਮੰਡੀ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਇਹ ਮੰਨ ਲਓ ਵੀ ਗਿਣਤੀ ਤੋਂ ਬਾਹਰ ਵੀਡੀਓ ਬਣਾ ਚੁੱਕੇ ਆ ਇਸ ਘਰ ਚੋਂ। ਜਰਸੀ ਦਾ ਹੀ ਕੰਮ ਆ, ਸਪੈਸ਼ਲਿਸਟ ਨੇ ਬਾਈ ਹੋਰੀ ਜਰਸੀ ਦੇ। ਤੇ ਅੱਜ ਦਿਖਾਵਾਂਗੇ ਤਿੰਨ ਨਗ, ਦੋ ਤਿੰਨ ਵੱਛੀਆਂ ਆਪਣੇ ਬੈਠੇ ਬੈਠੇ ਬਾਈ ਹੋਰੀ ਲੈ ਗਏ, ਸੇਲ ਹੋ ਗਈਆਂ, ਮੋਗੇ ਏਰੀਏ 'ਚ ਗਈਆਂ। ਤੇ ਫਿਲਹਾਲ ਵੀਡੀਓ 'ਚ ਤਿੰਨ ਦਿਖਾਵਾਂਗੇ, ਰੂਟੀਨ 'ਚ ਪਸ਼ੂ ਬਾਈ ਕੋਲ ਆਉਂਦੇ ਰਹਿੰਦੇ ਆ। ਤੇ ਗੱਲਬਾਤ ਬਾਈ ਨਾਲ ਕਰਾ ਦੂੰ। ਖਾਸ ਗੱਲ ਇਹ ਰਹੂਗੀ ਵੀ ਦੰਦਾਂ 'ਚ ਖੀਰੀਆਂ ਨੇ, ਚੰਗੇ ਸੀਮਨ ਦੀਆਂ ਨੇ। ਡਿਟੇਲ ਬਾਈ ਤੋਂ ਲੈ ਲੈਣੇ। ਹੋਰ ਰਾਜੂ ਕਿਵੇਂ ਆ?
ਵਧੀਆ ਵੀਰ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ। ਆ ਨਾਮ ਤੇ ਨੰਬਰ ਬੋਲ ਦਿਓ ਜੀ।
ਜਮਾਂ ਚੜ੍ਹਦੀ ਕਲਾ। ਨਾਮ ਰਾਜਵਿੰਦਰ।
ਰਾਜਵਿੰਦਰ ਸਿੰਘ ਰਾਜੂ।
ਹਾਂਜੀ।
ਆਪ ਆਪਾਂ ਨੇ ਹਾਂਜੀ 98036 ਤੇ 05888।
9803605888। ਹਾਂ, ਤਿੰਨੇ ਘਰ ਇੱਕ ਘਰ ਲੈ ਗਿਆ।
ਤਿੰਨ ਮੇਰਾ ਖਿਆਲ ਇੱਕੇ ਘਰ ਲੈ ਗਿਆ ਉਹ। ਠੀਕ ਆ ਗੱਲ। ਤੇ ਸ਼ੁਰੂਆਤ ਅੱਜ ਇੱਥੋਂ ਕਰਦੀ ਆ ਬੱਚੀ ਤੋਂ।
ਹਾਂ
ਆ ਗੈਰੀ ਫੇਸ ਤੇ ਮਾਰ ਕੈਮਰਾ, ਨਸਲ ਨੁਸਲ ਦਿਖਾ ਦੇ, ਜਿਵੇਂ ਬੋਦਾ ਬੂਦਾ ਭਰਾ ਕਹਿੰਦੇ ਨੇ ਨਾ, ਬਰੀਡ 'ਚ ਬੱਚੀ ਫੁੱਲ ਆ ਨਾ।
ਹਾਂਜੀ, ਦੰਦਾਂ ਦੀ ਖੀਰੀ।
ਦੰਦਾਂ 'ਚ ਕਿਵੇਂ ਆ? ਕੱਦ ਫੁੱਲ ਆ ਗਿਆ ਨਾ।
ਹਾਂ, ਫੁੱਲ ਕੱਦ,
ਆ ਕੱਦ ਆ ਗਿਆ ਫੁੱਲ ਸੱਜਣੋ, ਦੰਦਾਂ 'ਚ ਆ ਗਈ ਖੀਰੀ, ਪਿਓਰ ਜਰਸੀ ਆ ਗਈ 100 ਦਾ 100।
ਪਿਓਰ ਜਰਸੀ।
ਕਿਹੜੇ ਦੀ ਆ ਰਾਜੂ ਇਹ?
ਇਹ ਹੈਗੀ ਆ 40136 ਦੀ।
40 1 36 ਕਿਹੜਿਆਂ ਦਾ ਇਹ?
ਇਹ sag ਦਾ ਸੀਮਨ।
ਸਾਰੀ sag ਦੀਆਂ ਨੇ।
ਹਾਂ, ਸਾਰੀਆਂ ਰਿਕਾਰਡ ਵਾਲੀਆਂ ਵੱਛੀਆਂ ਨੇ।
ਠੀਕ ਆ ਗੱਲ। ਤੋਰ ਖੋਲ ਕੇ। ਕੱਦ ਆ ਗਿਆ ਸੱਜਣੋ ਚੰਗਾ, ਕਿਉਂਕਿ ਦੰਦਾਂ 'ਚ ਬੱਚੀ ਖੀਰੀ ਆ। ਗੱਭਣ ਤਾਂ ਨਹੀਂ ਹੋਈ ਰਾਜੂ ਅਜੇ?
ਅੱਜ ਬੋਲੀ ਹੋਈ ਆ।
ਠੀਕ ਆ ਗੱਲ।
ਹਾਂ, ਟੀਕਾ ਨਹੀਂ ਭਰਾਇਆ ਹੈਗਾ।
ਆ ਤਾਰਾਂ ਬਾਈ ਕਹਿੰਦਾ ਅੱਜ ਕਰੀ ਜਾਂਦੀ ਆ, ਵੀ ਜਿਹੜਾ ਸੱਜਣ ਅੱਜ ਲੈ ਕੇ ਜਾਊਗਾ, ਇਹ ਮੰਨ ਲਿਓ ਵੀ ਜਾਂਦਿਆਂ ਸਾਰੀ ਗੱਭਣ ਹੋ ਜੂ, ਜਾਂਦਿਆਂ ਸਾਰੀ ਟੀਕਾ ਭਰਾ ਸਕਦੇ ਹੋ, ਕਿਉਂਕਿ ਤਾਂ ਕਰਕੇ ਥੋੜਾ ਭੱਜਦੀ ਨੱਠਦੀ ਆ, ਹੀਟ 'ਚ ਆ ਬੱਚੀ। ਕੱਦ ਆ ਗਿਆ ਫੁੱਲ, ਇੱਥੋਂ ਕਰ ਸਕਦੇ ਹੋ ਚੈੱਕ। ਨਸਲ ਨੁਸਲ ਬਰੀਡ ਬਰੂਡ ਫੁੱਲ ਬਰੀਡ 'ਚ ਆ ਗਈ, ਸ਼ਕੀਨ ਆ ਗਈ ਫੁੱਲ, ਵੱਡੇ ਕੱਦ ਕਾਠ ਵਾਲੀ ਆ। ਤੇ ਬਾਕੀ ਤੁਸੀਂ ਨੇੜ ਆ ਕੇ ਚੈੱਕ ਕਰਕੇ ਲੈ ਜਾਓ, ਉਹਦੀ ਕੋਈ ਸਮੱਸਿਆ ਨਹੀਂ। ਬੋਲੀ ਬਾਈ ਕਹਿੰਦਾ ਅੱਜ ਜਾਂਦੀ ਆ ਇਹ ਪ੍ਰੈਗਨੈਂਟ, ਜਾਂਦਿਆਂ ਸਾਰੀ ਕਰਾ ਲਓਗੇ ਤੁਸੀਂ ਇਹਨੂੰ। ਇਹ ਆ ਗਈ sag ਦੀ 40 1 36 ਦੀ ਬਾਈ।
ਹਾਂ, 40136
ਆ ਲੈ ਚੱਲ ਲੈ ਚੱਲ ਲੈ ਚੱਲ, ਕੋਈ ਨਹੀਂ, ਪਰੇਸ਼ਾਨ ਨਾ ਕਰ। 40 1 36 ਦੀ ਆ ਗਈ।
ਬੋਲੀ ਹੋਈ ਕਰਕੇ ਧੱਕਾ ਕਰਦੀ ਆ,
ਠੀਕ ਆ ਗੱਲ। ਇਹ ਉਰਲੇ ਬੰਨੇ ਦਿਖਾ ਦੀ ਕਰੀ, ਇੱਥੋਂ ਮਾਰਦੀ ਕੈਮਰਾ। ਤੇ ਬਾਈ ਦੇ ਕੱਦ ਤੋਂ ਕੱਦ ਦਾ ਵੀ ਆਈਡੀਆ ਲਾ ਲਿਆ, ਕਿਉਂਕਿ ਕੱਦ ਵੀ ਚੰਗਾ ਬੱਛੀ ਦਾ, ਛੋਟੀਆਂ 'ਚ ਨਹੀਂ ਆਉਂਦੀ, ਮਜ਼ਬੂਤ ਢਾਂਚੇ ਦੀ ਆ, ਲੰਬਾਈ ਵੀ ਚੰਗੀ ਆ, ਕੱਦ ਵੀ ਚੰਗਾ।
ਵੱਡੀਆਂ ਚ ਹੀ ਆ,
ਤੇ ਮੇਨ ਗੱਲ ਆ ਜਿਹੜੀ ਥਣ ਇਹਦੇ ਸਿੰਗਲ ਚਾਰ ਹੀ ਨੇ। ਇਹ ਇੱਥੋਂ ਕਰਾ ਦੀ ਗਰੀ ਚੈੱਕ, ਇਹ ਇੱਥੋਂ ਦਿਖਾ ਦੀ। ਸੁਭਾਅ ਦੀ ਠੰਡੀ ਆ ਜਮਾ।
ਜਮਾਂ ਠੰਡੀ ਸੀ।
ਦੰਦ ਕਰਾ ਦਾਂਗੇ ਚੈੱਕ, ਕਿਤੇ ਕੋਈ ਭਰਾ ਕਹਦੇ ਮਾਂ ਦੋ ਨਾ ਹੋਵੇ।
ਹਾਂ, ਨਾ ਨਾ,
ਬੋਚ ਕੇ ਬੋਚ ਕੇ ਪਰੇਸ਼ਾਨ ਨਾ ਕਰੀ ਜਾਦੇ। ਇਹ ਆ ਜਾ ਆ ਜਾ ਆ ਜਾ ਗੈਰੀ, ਲੈ ਆਵੇ, ਖੜੂਗੀ ਮਸਾਂ ਹੀ ਇਹ।
ਲੈ ਆ ਜਾ ਬਈ।
ਤੇ ਇੱਥੋਂ ਕਰਾ ਦੇ ਚੈੱਕ, ਦਿਖਾ ਦੇ। ਵਾਹ, ਛੱਡ ਦੇ ਛੱਡ ਦੇ, ਪਰੇਸ਼ਾਨ ਨਾ ਕਰੋ। ਤੇ ਇੱਥੋਂ ਹੁਣ ਇਹਦੀ ਕੁਆਲਿਟੀ ਕਵੂਲਟੀ ਕਰਾ ਦੀ ਚੈੱਕ, ਪਰਲੇ ਬੰਨੇ ਹੋ ਕੇ ਦਿਖਾ ਦੀ। ਤੇ ਲੰਬਾਈ ਕੱਦ ਕਾਠ ਮਜ਼ਬੂਤ ਫੁੱਲ ਆ ਗਈ ਹਰੇਕ ਪੱਖ ਤੋਂ।
ਹਾਂ ਜੀ, ਫੁੱਲ ਆ ਗਈ ਬਰੀਡ ਚ,
ਇਹ ਗੱਲ ਆ ਵੀ ਨਸਲ ਫੁੱਲ ਆ ਗਈ ਬਾਈ ਹਨਾ। ਹਾਂ, ਬਰੀਡ ਆ ਗਈ ਇਹਦੇ ਚ 100 ਦਾ 100 ਹੀ ਮੰਨ ਸਕਦੇ ਹੋ ਤੁਸੀਂ।
ਕਿਸੇ ਪਾਸਿਓਂ ਨਹੀਂ ਮਾਰ ਖਾਂਦੀ ਹੈਗੀ ਬੱਚੀ, ਨਾ ਕੱਦ ਚ ਖਾਵੇ ਨਾ ਬੇਲ ਚ ਖਾਵੇ।
ਇਹ ਇੱਥੇ ਤੋਂ ਕਰਾ ਦੀ ਮੇਰੀ ਚੈੱਕ। ਠੀਕ ਹੈ ਗੱਲ ਆ। ਲੰਬਾਈ ਤਾਂ ਦੱਸੀ ਜਾਂਦੇ ਵੀ ਫੁੱਲ ਲੰਬਾਈ 'ਚ ਹੀ ਆ ਗਈ। ਤੇ ਕਿੰਨੇ ਪੈਸੇ ਰਾਜੂ ਇਹਦੇ ਫਿਰ?
ਇਹਦਾ 35,000 ਰੁਪਈਆ।
35 ਦਾ।
ਹਾਂਜੀ, 35 ਚੋਂ ਮਾਨਤਾਨ ਹੋ ਜਾਊਗਾ।
ਮਾਨਤਾਨ 35 ਚੋਂ ਕੋਈ? ਮਾਨਤਾਨ ਬਾਈ ਕਹਿੰਦਾ 35 ਚੋਂ ਕਰ ਦਾਂਗੇ। ਤੇ ਬਰੀਡ ਇੱਥੋਂ ਚੈੱਕ ਕਰ ਸਕਦੇ ਹੋ। Sag ਦੇ ਕਿੰਨੇ ਦੱਸਿਆ ਦੀ ਇਹ?
40 136।
40 136 ਦੀ।
ਹਾਂਜੀ,
ਕੱਦ ਤੁਹਾਨੂੰ ਨਾਲ ਖੜ ਕੇ ਦਿਖਾਤਾ। ਤੇ ਹੁਣ ਮਾਰਦੇ ਕਰੀ 2 ਨੰਬਰ ਵਾਲੀ ਤੇ ਕੈਮਰਾ। ਇਹ ਦੰਦਾਂ 'ਚ ਕਿਵੇਂ ਆ ਬਾਈ?
ਇਹ ਵੀ ਖੀਰੀ ਆ।
ਇਹ ਖੀਰੀ ਆ। ਇਹਦੀ ਹਾਈਟ ਆ ਗਈ ਮੀਡੀਅਮ ਹਨਾ, ਇਹ ਜ਼ਿਆਦੇ ਵੱਡੀ ਨਹੀਂ।
ਹਾਂ, ਜ਼ਿਆਦਾ ਵੱਡੇ ਕੱਦ ਚ ਨਹੀਂ ਇਹ।
ਇਹ ਕਿਹੜੇ ਦੀ ਹੈ?
ਇਹ 40 196।
ਇਹ ਆ ਗਈ 40 196। ਇਹ ਗੱਭਣਾ ਹੈ?
ਹਾਂ, ਇਹ ਮਹੀਨਾ ਪੈਂਡਿੰਗ।
ਇੱਕ ਮਹੀਨਾ ਆ ਪੂਰਾ ਇਹਦਾ ਬਾਈ ਕਹਿੰਦਾ ਇੱਕ ਮਹੀਨਾ ਪੈਂਡਿੰਗ ਆ। ਇਹ ਆ ਗਈ 40 1 40 40 196, ਇਹ ਵੀ Sag ਦਾ ਹੀ ਆ।
96। ਹਾਂਜੀ, Sag ਦਾ।
ਆ ਬਣੂਗੀ ਸੱਜਣੋਂ ਥੱਲਿਓਂ ਫੁੱਲ ਜੇ ਗੱਲ ਕਰ ਲਈ, ਕਿਉਂਕਿ ਇਹਦਾ ਇੱਕ ਮਹੀਨਾ ਪੈਂਡਿੰਗ ਆ ਗਿਆ। ਤੇ ਬਾਕੀ ਹਾਈਟ ਆ ਗਈ ਮੀਡੀਅਮ ਆ, ਤੇ ਉਦਾਂ ਆ ਗਈ ਪਿਓਰ ਜਰਸੀ ਜੀ ਆ ਗਈ 100 ਦਾ 100। ਸੀਮਨ ਦਾ ਨਹੀਂ ਪਤਾ ਕਿਹੜਾ ਲੱਗਿਆ ਇਹਦੇ?
ਇਹਦੇ ਰੋਮੀਓ।
ਰੋਮੀਓ ਦਾ। ਜਰਸੀ ਦਾ ਹੀ ਆ ਇਹ?
ਹਾਂ, ABS ਦਾ,
ABS ਦਾ ਜਰਸੀ ਵਾਲਿਆਂ ਦਾ ਹੀ ਆ, ਆਪੇ Sag ਵਾਲਿਆਂ ਦੀ ਆ।
ਜਰਸੀ ਦਾ। ਨਾਰਮਲ ਲੱਗਿਆ, ਸੈਕਸਡ ਨਹੀਂ ਲੱਗਿਆ।
ਠੀਕ ਆ ਗੱਲ ਆ, ਕਨਵੈਨਸ਼ਨ ਲੱਗਿਆ।
ਹਾਂਜੀ, ਹਾਂ
ਤੇ ਇੱਥੋਂ ਮਾਰਦੀ ਕਰੀ ਕੈਮਰਾ ਫੇਸ ਤੇ ਬਾਡੀ ਬੂਡੀ ਕਰਾ ਦੀ ਚੈੱਕ। ਨਸਲ ਇਹ 'ਚ ਵੀ ਫੁੱਲ ਆ ਗਈ ਕਹਿ ਲਈਏ, ਪਿਓਰ ਜਰਸੀ ਚ ਆ ਗਈ, ਹਾਈਟ ਆ ਗਈ ਮੀਡੀਅਮ ਆ, ਪਰ ਨਸਲ ਨੁਸਲ ਫੁੱਲ ਆ।
ਹਾਂ ਜੀ,
ਤੇ ਬਾਈ ਕਹਿੰਦਾ ਗੱਬਣ ਵੀ ਚੰਗੇ ਸੀਮਨ ਤੋਂ ਆ। ਤੇ ਆਪ ਤੁਹਾਨੂੰ ਡਿਟੇਲ ਇਹਦੀ ਦੱਸ ਹੀ ਦਿੱਤੀ ਵੀ ਆਪ ਕਿਹੜੇ ਸੀਮਨ ਤੋਂ ਆ। ਤੇ ਆਰਡਰ ਆ ਜਿਹੜਾ ਰੱਖੂਗੀ ਬਿਲਕੁਲ ਫਿਕਸ ਜਿਹਾ ਰੱਖੂਗੀ, ਨਾਲ ਲੱਗਮਾ ਜਾਂ ਵਜੂਦ ਚੰਗਾ, ਬਾਹਲੀ ਲਿੱਸੀ ਨਹੀਂ ਕਹਿ ਸਕਦੇ, ਫਿਟਿੰਗ ਵਾਲੀ ਵੱਛੀ ਆ, ਫਿੱਟ ਫਿੱਟ ਆ ਪੂਰੀ ਜਮਾ ਐਨ। ਦੰਦਾਂ 'ਚ ਕਿਵੇਂ ਆ ਰਾਜੂ ਇਹ?
ਦੰਦਾਂ ਦੀ ਖੀਰੀ ਆ।
ਦੰਦਾਂ 'ਚ ਆ ਗਈ ਖੀਰੀ ਆ। ਦੰਦਾਂ 'ਚ ਬਾਈ ਕਹਿੰਦਾ ਖੀਰੀ ਆ, ਖੀਰੀ ਇਹ ਸੂਪੂ ਮੇਰਾ ਖਿਆਲ ਆ ਨਾ।
ਹਾਂ, ਇਹ ਖੀਰੀ ਹੈ ਸੁਪੂ।
ਆ ਚਾਰ ਚਾਰ ਦੰਦ ਤਾਂ ਇਹ ਮੰਨ ਲਿਓ ਵੀ ਜਾ ਕੇ ਦੂਜਾ ਸੂਆ ਸੂਪੂਗੀ ਚਾਰ ਦੰਦ ਜਾ ਕੇ।
ਹਾਂ,
ਤਾਂ ਇੱਥੋਂ ਮਾਰਦੀ ਕਰੀ ਉਰਲੇ ਬੰਨਿਓ ਕੈਮਰਾ, ਐਨ ਕਰਾ ਦੀ ਤਸੱਲੀ, ਇੱਥੋਂ ਦਿਖਾ ਦੀ, ਇੱਥੋਂ ਨਸਲ ਨੁਸਲ। ਇਹਦੇ ਰਾਜੂ ਕਿੰਨੇ ਪੈਸੇ ਅੱਜ ਹੈ?
ਇਹਦਾ 65,000 ਰੁਪਈਆ। 65।
65 ਚ ਮਾਨਤਾਨ ਆ, 65 ਚ ਮਾਨਤਾਨ ਜਾਂ ਬਾਈ ਕਹਿੰਦਾ ਕਰ ਦਾਂਗੇ।
ਮਾਨਤਾਨ ਕਰ ਦਾਂਗੇ।
ਤੇ ਹੁਣ ਮਾਰਦੇ ਕਰੀ ਆ ਵੱਛੀ ਦੇ ਕੈਮਰਾ ਓਏ, ਆਹ ਪਿਓਰ ਜਰਸੀ ਜੀ ਹੈ ਵੀ ਹੈ ਨਾ।
ਹੂੰ,
ਇਹ ਕਿਹੜੇ ਦੀ ਆ ਰਾਜੂ?
ਇਹ 40 140 ਦੀ।
40 140, ਇਹ ਵੀ Sag ਦਾ ਹੀ ਆ।
ਹਾਂ, Sag ਦਾ।
ਤੋਰੇਗਾ ਇਹਨੂੰ ਫਿਰ?
ਹਾਂ,
ਇਹਨੂੰ ਤੋਰ ਖੋਲ ਕੇ। ਕਿੰਨੀ ਉਮਰ ਹੈ ਇਹਦੀ?
ਇਹਦੀ ਹੈਗੀ ਆ ਪੰਜਵਾਂ ਮਹੀਨਾ ਲੱਗਿਆ 5 ਤਰੀਕ ਤੋਂ।
5 ਤੋਂ 5 ਮਾ 4 ਮਹੀਨਿਆਂ ਦੀ ਆ।
ਹਾਂ ਹਾਂ
ਠੀਕ ਆ ਗੱਲ ਆ। ਨਸਲ ਇਹ ਵੀ ਚੰਗੀ ਆ ਨਾ।
ਹਾਂ,
ਆ ਲੈ ਚੱਲ ਇਹਨੂੰ। ਥਣ ਸਿੰਗਲ ਚਾਰ ਹੀ ਨੇ, ਫਾਲਤੂ ਤਾਂ ਨਹੀਂ ਹੈਗੇ, ਵੱਧ ਘੱਟ ਕਹਿ ਲਈਏ ਫੋੜ ਛਾਂਟ, ਗਾਰੰਟੀ ਰਹੂ ਉਹ ਚੀਜ਼ ਦੀ।
ਸਿੰਗਲ ਚਾਰ। ਨਾ, ਨਹੀਂ ਨਹੀਂ ਨਹੀਂ, ਜਮਾ ਹੀ ਨਹੀਂ, ਗਾਰੰਟੀ।
ਇਹ ਇੱਥੇ ਜੇ ਖੜਾ ਲਈ ਘੁਮਾ ਕੇ, ਘੁਮਾ ਲਾ ਘੁਮਾ ਲਾ ਘੁਮਾ ਲਾ। ਇਹ ਇੱਥੋਂ ਮਾਰਦੀ ਕਰੀ ਕੈਮਰਾ, ਕੱਦ ਕਾਠ ਸੋਹਣਾ ਕਰੂ।
ਬੱਚੀ ਦੀ ਬੇਲ ਬੂਲ ਦੇਖ, ਹਾਈਟ ਹੁਈਟ ਬਹੁਤ ਲੈਣੀ ਆ ਬੱਚੀ ਨੇ।
ਤੇ ਫੁੱਲ ਜਰਸੀ ਆ ਗਈ ਪਿਓਰ ਚ ਹੀ। 40 140 ਦੀ ਆ ਇਹ।
40 140 ਦੀ।
ਆ ਲੈ ਔਰਲੇ ਬੰਨੇ। ਇਹ ਬਾਈ ਕਹਿੰਦਾ ਆ ਗਈ Sag ਵਾਲਿਆਂ ਦੇ 40 140 ਦੀ। ਤੇ ਮਦਰ ਰਿਕਾਰਡ ਕਿੰਨਾ ਕੁ ਹੈ?
ਮਾਂ ਇਹਦੀ ਪ੍ਰੀਤ ਬੁੱਲਦੀ ਆ। ਮਦਰ ਰਿਕਾਰਡ 20 ਕਿਲੋ ਦਾ, ਪ੍ਰੀਤ ਬੁੱਲਦੀ ਆ, ਦੂਜੇ ਸੂਏ ਦਾ।
20 ਦਾ।
ਹਾਂ, ਦੂਜੇ ਸੂਏ ਦਾ, ਪ੍ਰੀਤ ਬੁੱਲ ਦੀ ਮਾਂ ਇਹਦੀ ਆ।
ਇਹਦੀ ਮਦਰ ਪ੍ਰੀਤ ਦੀ ਆ। ਉਹ ਕਿਹੜਿਆਂ ਦਾ ਬਾਈ?
ਉਹ ABS ਦਾ।
ਪ੍ਰੀਤ ABS ਦਾ। ਇਹ ਕਿਹੜੇ ਦੱਸਿਆ ਆਪ?
ਹਾਂ, ਇਹ Sag ਦੇ।
ਇਹ Sag ਦੇ 40 140 ਦੀ।
40 140 ਦੀ।
ਹਾਂ, ਇਹ ਬਾਈ ਕਹਿੰਦਾ 40 140 ਦੀ ਆ Sag ਵਾਲਿਆਂ ਦੀ। ਤੇ ਬਾਕੀ ਨਾ ਮੱਥੇ 'ਚ ਟੋਆ ਆ ਗਿਆ, ਜਿਵੇਂ ਅਸਲ ਉਹ ਕਹਿ ਲਈਏ ਆਪਾਂ ਜਰਸੀ ਦੇ ਹੁੰਦਾ ਨਾ। ਫੇਸ ਕਰੀ ਬਾਈ ਰਾਜੂ ਉਰਲੇ ਬੰਨੇ ਦਾ। ਆ ਟੋਆ ਮੱਥੇ 'ਚ ਆ ਗਿਆ ਤੇ ਪਿਓਰ ਆ ਗਈ ਬਾ ਥੋੜੀ ਪਰੇ।
ਬੱਚੀ ਨੇ ਜਾਂ ਬਾਲ ਬੂਲ ਝਾੜ ਤੇ ਦੇਖਿਓ ਸਹੀ।
ਠੀਕ ਆ ਗੱਲ। ਤੇ ਹਲੇ ਤਾਂ ਲੂਈ ਹੈ ਇਹਦੇ ਦੁੱਧ ਵਾਲੀ।
ਹਾਂ,
ਕਿੰਨੇ ਕ ਪੈਸੇ ਲਵਾਂਗੇ ਇਹਦੇ?
ਕੀ ਰੇਟ ਰਹੂਗਾ ਇਹਦਾ?
ਇਹਦਾ 18,000 ਰੁਪਈਆ।
ਮਾਨਤਾਨ ਕਰ ਦਿਆਂਗੇ।
ਮਾਨਤਾਨ ਕਰ ਦਾਂਗੇ। ਹਾਂ।
ਨੰਬਰ ਬੋਲ ਦਿਓ ਜੀ।
98036 05888।
ਹਾਂਜੀ। 98036 ਤੇ 05888 ਬਾਈ ਦਾ ਨੰਬਰ ਹੈ। ਵੱਛੀਆਂ ਸੱਜਣੋ ਇਹ ਮੰਨ ਲਓ ਵੀ ਐਂ ਦਿਖਾਤੀਆਂ ਕਮਾਲ ਤੋਂ ਕਮਾਲ ਦੀਆਂ, ਜਿਵੇਂ ਇੱਕ ਉਹ ਖੀਰੀ ਦਿਖਾਤੀ ਉਧਰਲੇ ਬੰਨੇ, ਬਾਈ ਕਹਿੰਦਾ ਬੋਲੀ ਜਾਂਦੀ ਆ ਅੱਜ ਜਾਂਦਿਆਂ ਸਾਰੀ ਸੀਮਨ ਲੈਣ ਵਾਲਾ ਸਿਸਟਮ ਹੀ ਆ। ਤੇ ਇੱਕ ਆ ਖੀਰੀ, ਇਹਦਾ ਬਾਈ ਕਹਿੰਦਾ ਮਹੀਨਾ ਪੈਂਡਿੰਗ ਆ, ਇਹਦਾ ਮਹੀਨਾ ਪੈਂਡਿੰਗ ਆ।
ਮਹੀਨਾ ਪੈਂਡਿੰਗ।
ਇੱਕ ਉਹ ਵੱਛੀ ਦਿਖਾਤੀ 4-5 ਮਹੀਨਿਆਂ ਦੀ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।